ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਤਹਿਤ ਪੰਜਾਬ ਸਰਕਾਰ ਵੱਲੋਂ ਪਹਿਲਕਦਮੀ ਕਰਦੇ ਹੋਏ ਉਹਨਾਂ ਉਹਨਾਂ ਦੇ ਘਰ ਢਾਏ ਜਾ ਰਹੇ ਹਨ ਜੋ ਰੰਗਲੇ ਪੰਜਾਬ ਨੂੰ ਨਸ਼ਿਆਂ ਵੱਲ ਧਕੇਲ ਰਹੇ ਸੀ। ਉਹਨਾਂ ਦੀ ਪਛਾਣ ਕੀਤੀ ਗਈ ਅਤੇ ਉਹਨਾਂ ਦੇ ਘਰ ਢਾਏ ਜਾ ਰਹੇ ਹਨ ਤਾਂ ਜੋ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਨੂੰ ਵੱਡੀ ਸਫਲਤਾ ਮਿਲ ਸਕੇ ਅਤੇ ਪੰਜਾਬ ਵਿੱਚ ਨਸ਼ੇ ਜਿਹੀ ਨਾਮੁਰਾਦ ਬਿਮਾਰੀ ਨੂੰ ਠੱਲ੍ਹ ਪਾਈ ਜਾ ਸਕੇ। ਇਸੇ ਲੜੀ ਤਹਿਤ ਫਾਜ਼ਿਲਕਾ ਦੇ ਵਿੱਚ ਪੈਂਦੇ ਮੰਡੀ ਅਰਨੀਵਾਲਾ ਦੇ ਵਿੱਚ ਜ਼ਿਲ੍ਹਾ ਪੁਲਿਸ ਮੁਖੀ ਫਾਜ਼ਿਲਕਾ ਵੱਲੋਂ ਪੂਰੇ ਪ੍ਰਸ਼ਾਸਨ ਦੇ ਨਾਲ ਇੱਕ ਘਰ ਢਾਇਆ ਗਿਆ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਵਰਿੰਦਰ ਬਰਾੜ ਨੇ ਦੱਸਿਆ ਕਿ ਇਹ ਲਾਪਤਾ ਹੈ ਅਤੇ ਕਾਫੀ ਉਸਾਰੀ ਇਸ ਦੇ ਪਰਿਵਾਰ ਨੇ ਕਰ ਲਈ ਸੀ। ਇਸ ਦੀ ਪਛਾਣ ਕੀਤੀ ਗਈ ਹੈ ਅਤੇ ਇਸ ਦੇ ਘਰ ਨੂੰ ਡਿਮੋਲਿਸ਼ ਕੀਤਾ ਜਾ ਰਿਹਾ ਹੈ। ਜ਼ਿਲ੍ਹੇ ਵਿੱਚ ਕਿਸੇ ਨੂੰ ਵੀ ਨਸ਼ਾ ਵੇਚਣ ਜਾਂ ਕਰਨ ਦੀ ਇਜਾਜ਼ਤ ਨਹੀਂ ਹੈ। ਜਿੱਥੇ ਬੋਲਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਵਰਿੰਦਰ ਬਰਾੜ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ ਕਵਰੇਜ ਵੇਖੋ।
ਸਾਰੇ ਫੋਰਸ ਨਾਲ ਇਕੱਠੇ ਹੋ ਕੇ, ਸਾਰੇ ਐਡਮਿਨਿਸਟ੍ਰੇਸ਼ਨ ਨਾਲ ਆ ਕੇ ਅੱਜ ਅਸੀਂ ਇਹਦੀ ਜਿਹੜਾ ਹੈਗਾ ਡਿਮੋਲਿਸ਼ ਕੀਤਾ ਹੈ, ਜਿਹੜਾ ਤੁਸੀਂ ਦੇਖ ਰਹੇ ਹੋ, ਆਲਰੇਡੀ ਤੁਸੀਂ ਦੇਖਿਆ ਹੈਗਾ। ਸੋ ਮੇਰੀ ਸਾਰਿਆਂ ਨੂੰ ਪ੍ਰੈਸ ਦੇ ਰਾਹੀਂ ਇਹੀ ਅਪੀਲ ਹੈ ਕਿ ਆਪਾਂ ਜੋ ਇਹ ਵਾਰ ਅਗੇਂਸਟ ਡਰੱਗ ਹੈ, ਇਹਦੇ 'ਚ ਜਿਹੜਾ ਹੈਗਾ ਪਬਲਿਕ ਨੂੰ ਤੇ ਪ੍ਰੈਸ ਨੂੰ ਆਪਣਾ ਜਿਹੜਾ ਹੈਗਾ ਸਾਥ ਇੱਕ ਮਿਲ ਕੇ ਚੱਲਣਾ ਚਾਹੀਦਾ ਹੈ। ਜਦੋਂ ਆਪਾਂ ਸਾਰੇ ਇਕੱਠੇ ਮਿਲ ਕੇ ਚੱਲਾਂਗੇ, ਫੇਰ ਹੀ ਆਪਾਂ ਜਿਹੜੀ ਹੈਗੀ ਹੈ ਇਸ ਕੋਹੜ ਨੂੰ ਕੱਢ ਸਕਾਂਗੇ, ਕਿਉਂਕਿ ਇਕੱਲੀ ਪੁਲਿਸ ਨਾਲ ਜਾਂ ਇਕੱਲਾ ਕਿਸੇ ਦੇ ਨਾਲ ਅੱਜ ਤੱਕ ਵੀ ਜਿਹੜੀ ਹੈਗੀ ਆ ਮੁਹਿੰਮ ਕਾਮਯਾਬ ਨਹੀਂ ਹੋਈ, ਜਦ ਤੱਕ ਲੋਕ ਤੇ ਸਾਰੇ ਆਪਾਂ ਪ੍ਰੈਸ ਆ ਕੇ ਇਕੱਠੇ ਨਹੀਂ ਹੁੰਦੇ ਇੱਕ ਪਲੇਟਫਾਰਮ 'ਚ।
ਸਰ, ਇਹ ਬੱਗਾ ਸਿੰਘ ਦੀ ਪ੍ਰਾਪਰਟੀ ਸੀ ਜਾਂ ਫਿਰੋਜ਼?
ਹਾਂਜੀ, ਇਹ ਦੋਨਾਂ ਦੀ ਇਕੱਠੀ ਸੀਗੀ ਜੀ, ਪਾਰਟਨਰ ਸੀਗੇ ਇਹ। ਤੇ ਇਸ ਕਰਕੇ ਇਹਨਾਂ ਦਾ ਜਿਹੜਾ ਹੈਗਾ ਜਦੋਂ ਪਤਾ ਲੱਗਿਆ ਵੀ ਇਹ ਚੱਲ ਰਿਹਾ ਨਸ਼ਿਆਂ ਦੇ ਮੁਹਿੰਮ ਦੌਰਾਨ, ਤਾਂ ਉਸ ਟਾਈਮ ਇਹ ਜਿਹੜਾ ਹੈਗਾ ਉਦੋਂ ਦਾ ਲਾਪਤਾ ਹੋਇਆ ਹੋਇਆ ਹੈਗਾ। ਸੋ ਇਸ ਕਰਕੇ ਅੱਜ ਜਿਹੜਾ ਅਸੀਂ ਇਹਨੂੰ ਡਿਮੋਲਿਸ਼ ਕੀਤਾ ਹੈ ਤੇ ਐਂ ਸਾਡੀ ਇਹ ਮੁਹਿੰਮ ਚੱਲਦੀ ਰਹੂਗੀ। ਜਿਵੇਂ ਜਿਹੜੇ ਸਮਗਲਰਸ ਨੇ, ਕੋਰੀਅਰਸ ਨੇ, ਮੈਂ ਇਹਨਾਂ ਨੂੰ ਇਹੀ ਹਦਾਇਤ ਹੈ ਕਿ ਉਹ ਸਰੈਂਡਰ ਕਰ ਦੇਣ, ਨਹੀਂ ਤਾਂ ਅਦਰਵਾਈਜ਼ ਜਿਹੜਾ ਹੈਗਾ ਇਹਦਾ ਰਿਜ਼ਲਟ ਜਿਹੜਾ ਹੈਗਾ ਉਹ ਚੰਗਾ ਨਹੀਂ ਹੋਊਗਾ। ਅਸੀਂ ਨਹੀਂ ਚਾਹੁੰਦੇ ਹੈਗੇ ਕਿਸੇ ਨੂੰ ਜਿਹੜਾ ਹੈਗਾ ਉਹਦੇ ਖਿਲਾਫ ਕਾਰਵਾਈ ਕਰਨੀ, ਪਰ ਮੌਕਾ ਜ਼ਰੂਰ ਦਿੱਤਾ ਗਿਆ। ਸੋ ਇਸ ਕਰਕੇ ਹੁਣ ਬਹੁਤ ਜ਼ਿਆਦਾ ਜਿਹੜਾ ਹੈਗਾ ਮੌਕਾ ਨਹੀਂ ਮਿਲਣਾ। ਹੁਣ ਅਸੀਂ ਜਿਹੜਾ ਹੈਗਾ ਇਸ ਨੂੰ ਬਹੁਤ ਸਖਤੀ ਨਾਲ ਲੈ ਰਹੇ ਹਾਂ ਤੇ ਇਸ ਮੁਹਿੰਮ ਨੂੰ ਐਂ ਕੰਟੀਨਿਊ ਰੱਖਾਂਗੇ। Thank you.
Sir, ਸਮਾਜ ਦਾ ਸਹਿਯੋਗ ਕਿਸ ਤਰ੍ਹਾਂ ਲਿਆ ਜਾ ਰਿਹਾ ਹੈ ਪੁਲਿਸ ਵੱਲੋਂ?
ਸਮਾਜ ਦਾ ਸਹਿਯੋਗ ਬਹੁਤ ਮਿਲ ਰਿਹਾ ਜੀ। ਤੁਸੀਂ ਇੱਕ ਗੱਲ ਦੇਖਣ ਚ ਆਈ ਹੈ ਕਿ ਜਦੋਂ ਦੀ ਇਹ ਮੁਹਿੰਮ ਚੱਲੀ ਹੈ, 1 ਮਾਰਚ ਤੋਂ ਇਹਦਾ ਆਗਾਜ਼ ਹੋਇਆ, ਤੇ ਤੁਸੀਂ ਜੇ ਸਾਨੂੰ ਕੋਈ ਆ ਕੇ ਦੱਸਦਾ ਸੀਗਾ ਵੀ ਇੱਥੇ ਨਸ਼ਾ ਵਿਕਦਾ ਇੱਥੇ ਆ, ਤਾਂ ਉਹ ਸਿਰਫ ਕੁਝ ਪਰਸੈਂਟ ਸੀ, ਤੇ ਹੁਣ ਉਹਦੀ ਰਾਈਜ਼ 50% ਤੋਂ ਵੀ ਉੱਪਰ ਹੋ ਗਈ, ਆਲਮੋਸਟ 80%। ਸਾਡੇ ਫੋਨ ਜਿਹੜੇ ਹੈਗੇ ਆ, ਮੈਸੇਜੇਸ ਜਿਹੜੇ ਉਹ ਕੰਟੀਨਿਊ ਆ ਰਹੇ ਆ। ਤੇ ਸਾਡੀ ਜਿਹੜੀ ਡਰੱਗ ਅਗੇਂਸਟ ਜਿਹੜੀ ਸੇਫ ਪੰਜਾਬ ਐਪ ਬਣੀ ਆ ਪੰਜਾਬ ਗਵਰਨਮੈਂਟ ਵੱਲੋਂ, ਤੁਸੀਂ ਦੇਖੋ ਉਹਦੇ 'ਚ ਇੰਨੀ ਜ਼ਿਆਦਾ ਮਤਲਬ 3 ਟਾਈਮਸ ਇਨਫੋਰਮੇਸ਼ਨ ਆਉਣ ਲੱਗ ਗਈ। ਸੋ ਜੇ ਇੰਨੀ ਇਨਫੋਰਮੇਸ਼ਨ ਆ ਰਹੀ ਹੈ, ਸਾਡੇ ਸਰਪੰਚ ਪੰਚਸ ਆ ਕੇ ਦੱਸਣ ਲੱਗ ਗਏ, ਆਮ ਲੋਕ ਆ ਕੇ ਦੱਸਣ ਲੱਗ ਗਏ, ਐਂਡ ਕਈ ਤਾਂ ਮਤਲਬ ਨੋ ਡਾਊਟ ਆਪਣੇ ਸਾਰੇ ਤਰ੍ਹਾਂ ਦੇ ਬੰਦੇ, ਕਈ ਵਾਰ ਕਿਸੇ ਨਾਲ ਲੱਗਦੀ ਹੁੰਦੀ ਹੈ ਤਾਂ ਵੀ ਦੱਸ ਦਿੰਦੇ, ਪਰ ਅਸੀਂ ਪ੍ਰੋਪਰ ਵੈਰੀਫਾਈ ਕਰਦੇ ਹਾਂ। ਬਟ ਸਟਿਲ ਜਿਹੜੀਆਂ ਉਹਨਾਂ ਨੇ ਟਿਪਸ ਦਿੱਤੀਆਂ ਨੇ, ਉਹ ਆਲਮੋਸਟ ਜਿਹੜੀਆਂ ਹੈਗੀਆਂ ਉਹ ਸਹੀ ਸਾਬਤ ਹੋਈਆਂ। ਠੀਕ ਹੈ।
ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਹੋਈਆਂ ਹੈਗੀਆਂ ਕਿ ਜਿਹੜੇ ਸਮਗਲਰਸ ਜਿਹੜੇ ਆਪਣੇ ਬਹੁਤ ਜ਼ਿਆਦਾ ਸਰਗਰਮ ਹੋ ਗਏ ਸੀ ਤੇ ਚਿੱਟੇ ਦਾ ਜਿਹੜਾ ਹੈਗਾ ਕਾਫੀ ਪੰਜਾਬ 'ਚ ਪ੍ਰਭਾਵ ਪੈ ਗਿਆ ਸੀ, ਤੇ ਉਹ ਵਾਰ ਅਗੇਂਸਟ ਡਰੱਗਸ ਨੂੰ ਲੈ ਕੇ ਜਿਹੜੇ ਅਸੀਂ ਚੱਲੇ ਆ ਤੇ ਡੀਜੀ ਸਰ ਦੀ, ਪੰਜਾਬ ਗਵਰਨਮੈਂਟ ਦੀ ਇੰਸਟਰਕਸ਼ਨ 'ਚ ਜਿਹੜਾ ਹੈਗਾ ਆਪਾਂ ਡੈਮੋਲੀਸ਼ਨ ਮੁਹਿੰਮ ਚੱਲ ਰਹੀ ਹੈ ਸਾਰੇ ਪੰਜਾਬ 'ਚ, ਜਿਹਦੇ 'ਚ ਸਭ ਤੋਂ ਪਹਿਲਾਂ ਲੁਧਿਆਣਾ ਤੋਂ ਆਗਾਜ਼ ਹੋਇਆ ਸੀ। ਅਸੀਂ ਜਿਹੜਾ ਹੈਗਾ ਇਹ ਡਰੱਗਸ ਦੇ ਖਿਲਾਫ ਜਿਹੜੀ ਡੈਮੋਲੀਸ਼ਨ ਦੀ ਮੁਹਿੰਮ ਹੈਗਾ, ਇਹਦੇ 'ਚ ਸਾਡੀ ਸੈਕੰਡ ਡੈਮੋਲੀਸ਼ਨ ਹੈਗੀ ਹੈ। ਪਹਿਲਾਂ ਇੱਕ ਹੋਰ ਸਮਗਲਰ ਸੀਗਾ ਕਾਫੀ ਵੱਡਾ, ਉਹਦੀ ਕੀਤੀ ਸੀ ਤੇ ਹੁਣ ਅੱਜ ਅਸੀਂ ਫਾਜ਼ਿਲਕਾ ਦੇ ਸ਼ਹਿਰ ਅਰਨੀ ਵਾਲੇ ਦੇ ਵਿੱਚ ਸਰੋਜ ਰਾਣੀ ਹੈਗੀ ਤੇ ਰਾਣੀ ਤੇ ਬੱਗਾ ਸਿੰਘ, ਜਿਹੜੇ ਦੋਨੋਂ ਨੇ, ਇਹਨਾਂ ਤੇ ਵੱਖ-ਵੱਖ ਜਿਹੜੇ ਹੈਗੇ ਆ ਕੇਸ ਰਜਿਸਟਰ ਹੈਗੇ ਆ, ਵੱਖ-ਵੱਖ ਆਫੈਂਸਸ ਨੇ ਵਿੱਚ ਹੀ ਜਿਹੜੇ ਹੈਗੇ ਆ ਨਾਰਕੋਟਿਕਸ ਦੇ। ਤੇ ਇਹ ਜਿਹੜਾ ਬੱਗਾ ਸਿੰਘ ਹੈ, ਇਹ ਕੁਛ ਦੇਰ ਤੋਂ ਲਾਪਤਾ ਹੋਇਆ ਹੋਇਆ ਤੇ ਇਹਨਾਂ ਨੇ ਜਿਹੜਾ ਇੱਥੇ ਘਰ ਆਪਣਾ ਬਣਾਇਆ ਤੇ ਕੁਛ ਹੁਣ ਆਪਣਾ ਕੰਸਟਰਕਸ਼ਨ ਕਾਫੀ ਕਰ ਲਈ ਸੀਗੀ ਤੇ ਨਵਾਂ ਘਰ ਬਣਾ ਰਿਹਾ ਸੀਗਾ। ਤੋ ਇਸ ਚੀਜ਼ ਨੂੰ ਦੇਖਦੇ ਹੋਏ ਜਿਹੜਾ
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।